ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਹਨ, ਤਿਉਂ-ਤਿਉਂ ਹਰ ਉਮੀਦਵਾਰ ਵੱਲੋਂ ਆਪਣੇ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਉੱਥੇ ਹੀ ਸੰਗਰੂਰ ਤੋਂ ਅਕਾਲੀ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਦੀ ਪਤਨੀ ਵੱਲੋਂ ਆਪਣੇ ਪਤੀ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਢੀਂਡਸਾ ਦੇ ਹੱਕ 'ਚ ਵੋਟਾਂ ਮੰਗੀਆਂ ਜਾ ਰਹੀਆਂ ਹਨ। ਉੱਥੇ ਇਸ ਮੌਕੇ ਗਗਨਦੀਪ ਢੀਂਡਸਾ ਨੇ ਪਰਮਿੰਦਰ ਢੀਂਡਸਾ ਦੇ ਪਰਿਵਾਰ ਤੇ ਟਿੱਪਣੀ ਦਾ ਜਵਾਬ ਵੀ ਦਿੱਤਾ।
ਦੇਖੋ, ਜਦੋਂ ਕੋਈ ਕੰਮ ਨਾ ਕੀਤੇ ਹੋਣ, ਢੀਂਡਸਾ ਪਰਿਵਾਰ ਦੇ ਢੀਂਡਸਾ ਸਾਹਿਬ ਦਾ ਹਮੇਸ਼ਾ ਇੱਕੋ ਹੀ, ਸਾਨੂੰ ਸਭ ਨੂੰ ਇੱਕੋ ਹੀ ਗੱਲ ਕਹਿੰਦੇ ਆ ਕਿ ਜਿਹੜੀਆਂ ਵੋਟਾਂ ਹੈ ਉਹ ਕੰਮਾਂ ਤੇ ਦਿੱਤੀਆਂ ਜਾਂਦੀਆਂ। ਜਦੋਂ ਤੁਸੀਂ ਕੰਮ ਨਹੀਂ ਕੀਤੇ ਤੇ ਤੁਸੀਂ ਫਿਰ ਦੂਜੀ ਪਾਰਟੀ ਦੀ ਨਿੰਦਾ ਚੁਗਲੀ ਕਰਕੇ ਹੀ ਵੋਟਾਂ ਮੰਗਦੇ।
ਇਸ ਮੌਕੇ ਮਹਿਲਾਵਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਨਾਲ ਹੀ ਉਹਨਾਂ ਨਵਜੋਤ ਕੌਰ ਸਿੱਧੂ ਵੱਲੋਂ ਫੌਜ ਖਿਲਾਫ ਦਿੱਤੇ ਬਿਆਨ ਤੇ ਕਿਹਾ ਕਿ ਜੇਕਰ ਅਸੀਂ ਆਪਣੇ ਘਰਾਂ 'ਚ ਸਹੀ ਸਲਾਮਤ ਬੈਠੇ ਹਾਂ ਤਾਂ ਉਹ ਫੌਜ ਦੇ ਕਾਰਨ ਹੀ ਹਾਂ। ਉਹਨਾਂ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ। Jagbani ਟੀਵੀ ਚੰਡੀਗੜ੍ਹ ਲਈ ਰਵੀ ਖਾਨ ਦੀ ਰਿਪੋਰਟ।